ਸਾਡਾ ਪ੍ਰੋਪਰ ਕੰਮ ਚੱਲਣਾ ਚਾਹੀਦਾ, ਚਾਹੇ ਪਾਕਿਸਤਾਨ ਨਾਲ ਚੱਲੇ, ਕਿਉਂਕਿ ਸਾਡੇ 1433 ਕੁੱਲੀ ਜਿਹੜੇ ਆ ਇਹ ਬੇਰੁਜ਼ਗਾਰ ਬੈਠੇ ਆ। ਇਹ ਅਸੀਂ ਰੋਟੀ ਤੋਂ ਆਤਰ ਹੋਏ ਆ। ਜੰਗ ਕਿਸੇ ਪਾਸੇ ਲੱਗਦੀ, ਮਾਰ ਸਾਨੂੰ ਪੈਂਦੀ ਆ। ਅੱਜ ਤੇ ਸਰ ਸਿਰਫ 13 ਟਰੱਕ ਆਏ ਆ, ਜੋ ਕਿ 13 ਟਰੱਕਾਂ ਨਾਲ 1433 ਕੁੱਲੀਆਂ ਦਾ ਪੇਟ ਨਹੀਂ ਪਲਦਾ।
ਟਰੱਕ ਸ਼ੁਰੂ ਹੋਏ ਆ, ਖੁਸ਼ੀ ਮਨਾਈ ਜਾ ਰਹੀ, ਪਰ ਉਹ ਟਰੱਕ ਜਿਹੜੇ ਸਿਰਫ 23 ਅਪ੍ਰੈਲ ਤੋਂ ਉਧਰਲੇ ਪਾਸੇ ਰੋਕੇ ਗਏ ਸਨ, ਵਪਾਰ ਸ਼ੁਰੂ ਨਹੀਂ ਹੋਇਆ। ਮੁੜ ਤੋਂ ਕਹਿਣਾ, ਮੰਗ ਕੀਤੀ ਜਾ ਰਹੀ ਹੈ ਕਿ ਵਪਾਰ ਪਹਿਲਾਂ ਵਾਂਗ ਬਹਾਲ ਹੋਵੇ, ਕਿਉਂਕਿ 1400 ਕੁਲੀਆਂ ਤੇ 500 ਤੋਂ ਵੱਧ ਟਰੱਕਾਂ ਵਾਲਿਆਂ ਦਾ ਕਾਰੋਬਾਰ ਜੁੜਿਆ ਹੈ। ਅਟਾਰੀ ਸਰਹੱਦ ਤੇ ਰੇਹੜੀ ਫੜੀਆਂ ਵਾਲੇ, ਢਾਬਿਆਂ ਵਾਲੇ, ਸਭ ਦੀ ਰੋਟੀ ਰੋਜੀ ਜਿਹੜੀ ਹੈ ਵਪਾਰ ਦੇ ਨਾਲ ਜੁੜੀ ਹੈ। ਕੀ ਕਹਿਣਾ ਚਾਹੁੰਦੇ ਹੋ, ਕੀ ਮੰਗ ਕਰਦੇ ਹੋ ਸਰਕਾਰ ਤੋਂ?
ਸਾਡੀ ਮੇਰਾ ਨਾਂ ਜੀ ਅਮਰੀਕ ਸਿੰਘ, ਪ੍ਰਧਾਨ ਆ ਆਈਸੀਪੀ ਅਟਾਰੀ ਦੇ ਵਿੱਚ।
ਪ੍ਰਧਾਨ ਜੀ, ਆਪਣਾ ਪਹਿਲਾਂ ਨਾਮ ਦੱਸ ਕੇ ਤੇ। ਕਿੰਨੇ ਕੁਲੀ ਟੋਟਲ ਨੇ?
ਇਹਦੀ 1433 ਕੁੱਲੀ ਆ।
ਜੀ।
ਸਾਡੀ ਸਰ ਮੰਗ ਇਹੋ ਹੀ ਆ ਵੀ ਸਾਡਾ ਪ੍ਰੋਪਰ ਕੰਮ ਚੱਲਣਾ ਚਾਹੀਦਾ, ਚਾਹੇ ਪਾਕਿਸਤਾਨ ਨਾਲ ਚੱਲੇ, ਪਰ ਕਾਬਲ ਕੰਧਾਰ ਨਾਲ ਸਾਡਾ ਕੰਮ ਚੱਲਣਾ ਜਾਂ ਅਫਗਾਨਿਸਤਾਨ ਨਾਲ ਚੱਲਣਾ ਚਾਹੀਦਾ ਵਾ, ਕਿਉਂਕਿ ਸਾਡੇ 1433 ਕੁੱਲੀ ਜਿਹੜੇ ਆ ਇਹ ਬੇਰੁਜ਼ਗਾਰ ਬੈਠੇ ਆ।
ਅਫਗਾਨਿਸਤਾਨ ਨਾਲ ਚੱਲਦਾ।
ਇਹ ਅਸੀਂ ਰੋਟੀ ਤੋਂ ਆਤਰ ਹੋਏ ਆ। ਜੰਗ ਕਿਸੇ ਪਾਸੇ ਲੱਗਦੀ, ਮਾਰ ਸਾਨੂੰ ਪੈਂਦੀ ਆ, ਕਿਉਂਕਿ ਜਦੋਂ ਵੀ ਜੰਗ ਲੱਗਦੀ ਆ ਸਭ ਤੋਂ ਜ਼ਿਆਦਾ ਸਾਨੂੰ ਭੁੱਖਮਰੀ ਪੈਂਦੀ ਤੇ ਸਾਨੂੰ ਸਰਕਾਰ ਵੱਲੋਂ ਕੋਈ ਵੀ ਇਹੋ ਜਿਹੀ ਸਹੂਲਤ ਨਹੀਂ ਦਿੱਤੀ ਜਾਂਦੀ ਕਿ ਅਸੀਂ ਆਪਣੇ ਬੱਚਿਆਂ ਦਾ ਪੇਟ ਪਾਲ ਲਈਏ।
ਇਹ ਵੀ ਮੰਗ ਕੀਤੀ ਜਾ ਰਹੀ ਕਿ ਗੁਜਰਾਤ ਦੀ ਬੰਦਰਗਾਹ ਤੇ ਵਪਾਰ ਜਾਰੀ ਰਹਿੰਦਾ ਹੈ, ਸਿਰਫ ਇੱਥੇ ਕਿਉਂ ਬੰਦ ਕੀਤਾ ਜਾਂਦਾ ਹੈ?
ਇਹ ਜੀ ਹਰ ਵਾਰੀ ਅਟਾਰੀ ਆਈਸੀਪੀ ਨਾਲ ਧੱਕਾ ਹੁੰਦਾ ਵਾ। ਬਾਕੀ ਦੇਸ਼ ਦੀਆਂ ਜਿੰਨੀਆਂ ਪੋਰਟਾਂ ਵਾ ਸਾਰੇ ਹੀ ਕੰਮ ਚੱਲਦਾ। ਅਸੀਂ ਚਾਹੁੰਦੇ ਕਿ ਜੇ ਉੱਥੇ ਚੱਲਦਾ, ਇੱਥੇ ਵੀ ਚੱਲੇ।
ਪ੍ਰਧਾਨ ਜੀ, ਕਿੰਨੇ ਟਰੱਕ ਆਏ ਅੰਦਰ ਹੁਣ ਤੱਕ?
ਅੱਜ ਤੇ ਸਰ ਸਿਰਫ 13 ਟਰੱਕ ਆਏ ਆ, ਜੋ ਕਿ 13 ਟਰੱਕਾਂ ਨਾਲ 1433 ਕੁੱਲੀਆਂ ਦਾ ਪੇਟ ਨਹੀਂ ਪਲਦਾ।
ਕੁੱਲੀ ਕਿੰਨੇ ਆਏ ਸੀ ਇੱਥੇ ਪਹੁੰਚੇ ਸੀ?
ਇੱਥੇ ਕਮ ਸੇ ਕਮ ਅੱਜ ਜੀ 700 ਕੁੱਲੀ ਦੇ ਕਰੀਬ ਹੈ, ਪਰ ਅੱਜ 300 ਕੁੱਲੀ ਅੰਦਰ ਗਿਆ ਵਾ।
300 ਕੁੱਲੀ ਆਏ।
ਹਾਂਜੀ ਤੇ
13 ਟਰੱਕਾਂ ਤੋਂ ਹੱਦ 100 ਬੰਦੇ ਨੂੰ ਕੰਮ ਮਿਲ ਜੂ, ਕਿੰਨੇ ਨੂੰ?
ਹਾਂਜੀ, 100 ਬੰਦੇ ਨੂੰ ਕੰਮ ਮਿਲਿਆ, ਬਾਕੀ ਸਭ ਵਿਹਲੇ ਫੇਰ ਵਾਪਸ ਚਲੇ ਗਏ ਆ। ਸਾਡੀ ਮੰਗ ਆ ਕਿ ਇੱਥੇ ਪ੍ਰੋਪਰ ਕੰਮ ਚੱਲਣਾ ਚਾਹੀਦਾ। ਜੇ ਨਹੀਂ ਕੰਮ ਚੱਲਣਾ ਤੇ ਕਮ ਸੇ ਕਮ ਅਸੀਂ ਬਾਰਡਰ ਤੇ ਬੈਠੇ ਆ, ਸਾਡੇ ਸੇ 1433 ਕੁੱਲੀਆਂ ਨੂੰ ਕੋਈ ਪਰਮਾਨੈਂਟ ਪੱਕੇ ਕੀਤਾ ਜਾਵੇ। ਜਦੋਂ ਵੀ ਸਾਡੇ ਕੋਈ ਬਾਰਡਰ ਦੇਸ਼ ਤੇ ਕੋਈ ਮਾੜਾ ਮਾਹੌਲ ਬਣਦਾ, ਸਾਨੂੰ ਰੋਟੀ ਤੇ ਕਮ ਸੇ ਕਮ ਮਿਲੇ।
ਕਹਿੰਦੇ 14 ਪਿੰਡ ਪਲ ਰਹੇ ਨੇ ਬਾਰਡਰ ਤੇ।
ਨਹੀਂ ਜੀ, ਇੱਥੇ 50 ਪਿੰਡ ਪਾ ਰਿਹਾ ਜੀ,
50 ਪਿੰਡ ਪਲ।
ਅਸੀਂ ਟਰੱਕਾਂ ਵਾਲਿਆਂ ਨਾਲ ਵੀ ਗੱਲਬਾਤ ਕੀਤੀ ਹੈ,
50 ਪਿੰਡ ਪਾ ਰਹੇ।
ਉਹ ਵੀ ਕਹਿੰਦੇ ਕਿ
ਟਰੱਕ ਵੀ 550 ਤੋਂ ਘੱਟ ਕੇ 200 ਰਹਿ ਗਿਆ। ਅਨੇਕਾਂ ਲੋਕਾਂ ਦੀ ਇੱਥੇ ਵੇਖ ਰਹੇ ਆ, ਢਾਬੇ ਵਾਲੇ ਆ, ਰੇਹੜੀਆਂ ਫੜੀਆਂ ਵਾਲੇ ਆ, ਕੋਈ ਝੰਡੇ ਵੇਚਦਾ, ਕੋਈ ਤਿਰੰਗੇ ਬਣਾਉਂਦਾ, ਸਭ ਵਿਹਲੇ ਬੈਠੇ ਆ।
ਸਾਡਾ ਜੀ ਤਕਰੀਬਨ ਤਕਰੀਬਨ 1433 ਕੁੱਲੀ ਆ ਤੇ 200-300 ਮੁੰਡਾ CHA ਦਾ ਅੰਦਰ ਕੰਮ ਕਰਦਾ ਆ ਤੇ ਕੋਈ 1000 ਟਰੱਕ ਹੀ ਇੱਥੇ ਸੀ ਤੇ ਜੋ ਕਿ 200 ਟਰੱਕ ਰਹਿ ਗਿਆ। ਇਹ ਸਾਰਾ ਸਾਰਾ ਅਟਾਰੀ ਇਲਾਕਾ ਬਿਲਕੁਲ ਬੇਰੁਜ਼ਗਾਰ ਹੋਇਆ।
ਸਭ ਤੋਂ ਵੱਧ ਮਾਰ ਜਦੋਂ ਵੀ ਤਣਾਅ ਪੈਦਾ ਹੁੰਦਾ ਇੱਥੇ ਪੈਂਦੀ ਹੈ।
ਬਿਲਕੁਲ ਜੀ, ਸਾਡੀ ਮੰਗ ਆ ਕਿ ਸਾਡੇ ਇਲਾਕੇ ਨੂੰ ਜੇ ਮੰਨ ਲਓ ਕੰਮ ਪ੍ਰੋਪਰ ਚੱਲਣਾ ਚਾਹੀਦਾ, ਨਹੀਂ ਤੇ ਸਾਡੇ 1433 ਕੁੱਲੀਆਂ ਨੂੰ ਪੱਕੇ ਕੀਤਾ ਜਾਣਾ ਚਾਹੀਦਾ, ਜੋ ਕਿ ਜਦੋਂ ਵੀ ਦੇਸ਼ ਦੀ ਕੋਈ ਜੰਗ ਲੱਗਦੀ, ਕੁਛ ਹੁੰਦਾ ਤੇ ਸਾਡੇ ਬੱਚਿਆਂ ਦੀ ਰੋਜੀ ਰੋਟੀ ਚੱਲੇ।
ਮਤਲਬ ਪਾਕਿਸਤਾਨ ਨਾਲ ਸ਼ੁਰੂ ਹੋਵੇ ਨਾ ਹੋਵੇ, ਅਫਗਾਨਿਸਤਾਨ ਨਾਲ ਤਾਂ ਘੱਟੋ ਘੱਟ ਚੱਲੇ।
ਹਾਂਜੀ, ਪਾਕਿਸਤਾਨ ਨਾਲ ਨਹੀਂ ਕਰਨਾ ਸਾਨੂੰ ਕੋਈ। ਸਾਡੀ ਤੇ ਇਹ ਮੰਗ ਹੈ ਵੀ ਸਾਡੇ ਜਿਹੜੀ ਲੇਬਰ ਆ ਉਹ ਪੱਕੀ ਕੀਤੀ ਜਾਵੇ ਕਿ ਕੰਮ ਬੰਦ ਹੁੰਦਾ ਤੇ ਸਾਨੂੰ ਰੋਟੀ ਦੀ ਮਾਰਤ ਨਾ ਪਵੇ।
ਮੰਗ ਹੈ ਕਿ ਸਰਕਾਰ ਸਾਡੇ ਵੱਲ ਧਿਆਨ ਦੇਵੇ, ਵਪਾਰ ਜਾਰੀ ਰਹੇ।
ਸਰ, ਵਪਾਰ ਤੇ ਚੱਲਣਾ ਚਾਹੀਦਾ, ਵਪਾਰ ਦੇ ਨਾਲ ਦੇਸ਼ ਦਾ ਵਾਧਾ ਆ ਤੇ ਕੰਮ ਕਾਰੋਬਾਰ 'ਚ ਪਾਕਿਸਤਾਨ ਨਾਲ ਵੀ ਚੱਲਣਾ ਚਾਹੀਦਾ। ਸਾਡੀ ਤੇ ਇਹ ਮੰਗ ਹੈ ਵੀ ਪਾਕਿਸਤਾਨ ਦਾ ਵਪਾਰ ਖੁੱਲ੍ਹਣਾ ਚਾਹੀਦਾ ਤੇ Punjab ਸਰਕਾਰ ਨੂੰ ਬੇਨਤੀ ਹੈ ਵੀ 433 ਕੁੱਲੀ ਇੱਥੇ ਕੰਮ ਕਰਨ ਡਿਆ। ਚਲੋ ਸੈਂਟਰ ਦੀ ਤਾਂ ਗੱਲ ਹੈਗੀ, Punjab ਸਰਕਾਰ ਵੀ ਥੋੜ੍ਹਾ ਧਿਆਨ ਦੇਣਾ ਚਾਹੀਦਾ।
ਅਨੇਕਾਂ ਵਾਰ ਇੱਥੇ ਮੁੱਦਾ ਚੱਕਿਆ ਗਿਆ ਕਿ 1433 ਕੁਲੀਆਂ ਦੀ ਰੋਟੀ ਰੋਜੀ ਵਪਾਰ ਨਾਲ ਜੁੜੀ ਹੈ। ਅਨੇਕਾਂ ਵਾਰ ਇਹ ਮੰਗ ਕੀਤੀ ਗਈ ਕਿ ਇਹਨਾਂ ਨੂੰ ਪੱਕਿਆ ਕੀਤਾ ਜਾਵੇ, ਇਹਨਾਂ ਦਾ ਰੋਟੀ ਰੋਜੀ ਦਾ ਪੱਕਾ ਕੋਈ ਸਾਧਨ ਬਣਾਇਆ ਜਾਵੇ, ਪਰ ਕਦੇ ਸਰਕਾਰਾਂ ਨੇ ਧਿਆਨ ਨਹੀਂ।
ਨਹੀਂ ਜੀ, ਬਹੁਤ ਅਸੀਂ ਸੈਂਟਰ ਤੱਕ ਵੀ ਪਹੁੰਚ ਕੀਤੀ, ਸਾਡੇ ਪ੍ਰਧਾਨ ਸਾਰਿਆਂ ਨੇ ਲੈਟਰ ਤੱਕ ਦਿੱਲੀ ਤੱਕ ਪਹੁੰਚਾਏ ਆ, ਪਰ ਸਾਡੀ ਸੁਣਵਾਈ ਕੋਈ ਨਹੀਂ।
ਅਸੀਂ ਵੇਖਿਆ ਇਲੈਕਸ਼ਨਾਂ 'ਚ ਤੁਹਾਡੇ ਕੋਲ ਬੜੇ ਲੀਡਰ ਆਉਂਦੇ ਹਮੇਸ਼ਾ ਹੀ।
ਹਾਂਜੀ, ਇਲੈਕਸ਼ਨ ਬਹੁਤ ਆਉਂਦੇ ਆ ਵੀ ਕੋਈ ਕਹਿੰਦਾ ਤੁਹਾਨੂੰ ਅੱਜ ਪੱਕੇ ਕਰਾ ਦਾਂ, ਕੋਈ ਸਾਰੀਆਂ ਸਰਕਾਰਾਂ ਆਉਂਦੀਆਂ, ਪਰ ਬਾਅਦ 'ਚ ਸਾਡੀ ਆਵਾਜ਼ ਕੋਈ ਨਹੀਂ ਪੁੱਛਦਾ ਜੀ।
ਜਦੋਂ ਵੀ ਜੰਗ ਵਰਗੇ ਹਾਲਾਤ ਪੈਦਾ ਹੁੰਦੇ, ਸਭ ਤੋਂ ਵੱਧ ਨੁਕਸਾਨ ਜਿਹੜਾ Punjab ਦਾ ਹੁੰਦਾ, ਅਟਾਰੀ ਸਰਹੱਦ ਦਾ ਹੁੰਦਾ।
ਹਾਂਜੀ, ਸਭ ਤੋਂ ਜ਼ਿਆਦਾ Punjab ਇੱਧਰ ਇਲਾਕੇ ਦਾ ਅਟਾਰੀ ਦਾ।
ਕੀ ਮੰਗ ਕੀ ਹੈ ਫਿਰ ਸਰਕਾਰ?
ਮੰਗ ਇਹੋ ਹੀ ਆ ਵੀ ਸਾਨੂੰ ਪਰਮਾਨੈਂਟ ਪੱਕਾ ਕੀਤਾ ਜਾਵੇ, ਵਪਾਰ ਸ਼ੁਰੂ ਹੋ ਜੇ।
ਤੋ ਇਹ 1433 ਕੁਲੀਆਂ ਦਾ ਦਰਦ ਇਹਨਾਂ ਨੇ ਬਿਆਨ ਕੀਤਾ ਹੈ, ਜਿਨ੍ਹਾਂ ਦੀ ਰੋਟੀ ਰੋਜੀ ਮੁਕੰਮਲ ਤੌਰ ਤੇ ਇਸ ਭਾਰਤ ਪਾਕ ਜਾਂ ਭਾਰਤ ਅਫਗਾਨਿਸਤਾਨ ਵਪਾਰ ਦੇ ਨਾਲ ਜੁੜੀ ਹੈ। ਹਾਲਾਂਕਿ ਪੁਲਵਾਮਾ ਹਮਲੇ ਤੋਂ ਬਾਅਦ ਪਾਕਿਸਤਾਨ ਨਾਲ ਵਪਾਰ ਮੁਕੰਮਲ ਤੌਰ ਤੇ ਬੰਦ ਹੈ, ਪਰ ਇਹ ਮੰਗ ਨਹੀਂ ਕਰ ਰਹੇ, ਇਹ ਮੰਗ ਇਹ ਕਰ ਰਹੇ ਹੈ ਕਿ ਘੱਟੋ ਘੱਟ ਅਫਗਾਨਿਸਤਾਨ ਨਾਲ ਵਪਾਰ ਜਿਹੜਾ ਉਹ ਪਹਿਲਾਂ ਦੀ ਤਰ੍ਹਾਂ ਜਾਰੀ ਰਹੇ, ਤਾਂ ਜੋ ਇਹਨਾਂ 1433 ਕੁਲੀਆਂ ਦੇ ਘਰ ਵਿੱਚ ਚੁੱਲ੍ਹਾ ਬਲਦਾ ਰਹੇ, ਦੋ ਟਾਈਮ ਦੀ ਰੋਟੀ ਪੱਕਦੀ ਰਹੇ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ Maninder Singh Monga, PTC news, Attari border.